ਪੱਟ ਥੱਲੇ ਕਰੋ ਓਏ ਆ ਹੱਥ ਥੱਲੇ ਕਰੋ ਆ ਪੱਗ ਨਾ ਲਾ ਯਾਰ ਤੂੰ ਕੀ ਕਰਨ ਦਿਆ ਤੂੰ ਕਿਉਂ ਲਾ ਰਿਹਾ ਤੈਨੂੰ ਦੱਸ ਜੀ ਸਿੰਘ ਸਾਹਿਬ ਦੇ ਨਾਲ ਜਿਵੇਂ ਵੇਖ ਮਾਈਕਲ ਰੱਖੋ ਥੱਲੇ ਕਰ ਦਿਓ ਸਿੰਘ ਸਾਹਿਬ ਥੱਲੇ ਆਜੋ ਥੱਲੇ ਆਜੋ ਥੱਲੇ ਆਜੋ ਓਏ ਵੀਰ ਥੱਲੇ ਹੋ ਜਾ ਯਾਰ ਸਾਰੇ ਨੇ ਓਏ ਓਏ ਹੋਏ ਹੋਏ ਮਾਨੂੰ ਪਤਾ ਹੈ ਨੇ ਅੱਜ ਇੱਥੇ ਪੰਥਕ ਪੁੱਛਣ ਆਏ ਆ। ਪੰਥਕ ਹੋਕਾ ਦੇ ਨਿਵਾਸੀ 71 ਹੋਣਗੇ। ਉਹਦੇ ਅੱਗੇ ਜਾ। ਆ ਪਰੇ ਕਰ ਯਾਰ। ਭਾਈ ਤੂੰ ਉੱਥੇ ਨਾ ਜੇ। ਹਾਂ ਜੀ ਸਿੰਘ ਸਾਹਿਬ ਜੀ ਸਿੰਘ ਸਾਹਿਬ ਨੂੰ ਕਿਵੇਂ ਲੱਗਦਾ ਜੀ? ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਮੈਂ ਸਿਰਫ ਅੱਜ ਗ੍ਰੰਥੀ ਸਿੰਘਾਂ ਦੇ ਇੱਥੇ ਇੰਟਰਵਿਊ ਹੈ। ਸੈਂਟਰ ਬੁੱਕ ਤੇ ਬੈਠ ਕੇ ਬਾਗ ਲੈਣ ਵਾਸਤੇ ਆਇਆ ਹਾਂ। ਬਾਕੀ ਹੋਰ ਕੋਈ ਹੋ ਰਹੀ ਹੈ ਮੈਨੂੰ ਇਹਦੇ ਬਾਰੇ ਯਾਰ ਥੱਲੇ ਕਰਨ ਸਾਲੇ ਮੈਂ ਕਰਾ ਕੇ ਨਹੀਂ ਜਾਂਦੇ ਕਿ ਨਹੀਂ ਜਾਂਦੇ ਦੇਖੋ ਮਨੋਜ ਤੂੰ ਆਪਣਾ ਟ੍ਰੇਪ ਕੱਟ ਕਰ ਯਾਰ ਹਾਂਜੀ ਸਿੱਖ ਹਾਂਜੀ ਹਰਤ ਦੇ ਵਿੱਚ ਮਨੋਜ ਆਜੀ ਆਜੀ ਨਾ ਪਿਛਲੇ ਕੁਝ ਸਾਲਾਂ ਤੋਂ ਸਰਕਾਰਾਂ ਨੇ ਜਿੰਨੇ ਵੀ ਤੀਰਤ ਸਥਾਨ ਹੈ ਉੱਥੇ ਵਿਕਾਸ ਦੇ ਨਾਮ ਦੇ ਉੱਤੇ ਪੈਸਾ ਖਰਚਿਆ ਤੇ ਜਿੰਨੇ ਤੀਰਤ ਸਥਾਨ ਹੈ ਯਾਰ ਮਾਈਕ ਨਹੀਂ ਹਿੰਦੇ ਥੱਲੇ ਗੱਲੋ ਤਾਂ ਮੈਂ ਟੂਰਿਸਟ ਪਲੇਸ ਜਿਹੜੇ ਆ ਉਹ ਬਣ ਗਏ ਆ ਤੇ ਲੋਕ ਵੀ ਜਿਹੜੇ ਆ ਪਿਕਨਿਕ ਸਪੌਟ ਜਿਹੜੇ ਆ ਸਮਝਣ ਲੱਗ ਪਏ ਆ ਮੈਂ ਸਮਝਦਾ ਹਾਂ ਕਿ ਜਿੰਨੇ ਵੀ ਭਾਰਤ ਦੇ ਵਿੱਚ ਨਿਰਸ਼ਕਾਲਾ ਚਾਹੇ ਉਹ ਮੰਦਿਰ ਹੈ ਚਾਹੇ ਉਹ ਗੁਰਦੁਆਰੇ ਹੈ ਚਾਹੇ ਉਹ ਚਰਚਾ ਹੈ ਚਾਹੇ ਉਹ ਮਸੀਤਾਂ ਨੇ ਇਹ ਪਿਕਨਿਕ ਸਪੌਟ ਨਹੀਂ ਹੈ ਇਹ ਆਸਥਾ ਦੇ ਕੇਂਦਰ ਹੁੰਦੇ ਆ ਸ਼ਰਧਾ ਦੇ ਕੇਂਦਰ ਹੁੰਦੇ ਆ ਖਾਸ ਤੌਰ ਦੇ ਉੱਤੇ ਜੇ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਬਾਰੇ ਗੱਲ ਕਰੀਏ ਤਾਂ ਇਹ ਸਿਰਫ ਤੇ ਸਿਰਫ ਰੋਹਾਨੀਅਤ ਦਾ ਕੇਂਦਰ ਹੈ ਆਸਥਾ ਦਾ ਕੇਂਦਰ ਹੈ ਟੂਰਿਸਟ ਪਲੇਸ ਜਿਹੜਾ ਹੈ ਬਿਲਕੁਲ ਨਹੀਂ ਹੈ ਇਹ ਇੱਥੇ ਜਿੰਨੇ ਵੀ ਆਉਂਦੇ ਨੇ ਉਹਨਾਂ ਨੂੰ ਐਜ਼ ਏ ਟੂਰਿਸਟ ਨਹੀਂ ਆਉਣਾ ਚਾਹੀਦਾ ਐਜ਼ ਏ ਤੀਰਥ ਯਾਤਰੀ ਆਉਣਾ ਚਾਹੀਦਾ ਹੈ ਸ਼ਰਧਾ ਭਾਵ ਨਾਲ ਆਉਣਾ ਚਾਹੀਦਾ ਹੈ ਵੈਸੇ ਕਿਸੇ ਵੀ ਚਾਹੇ ਮੰਦਿਰ ਜਾਈਏ ਗੁਰਦੁਆਰੇ ਜਾਈਏ ਮਸਜਿਦ ਜਾਈਏ ਤੀਰਥ ਯਾਤਰੀ ਬਣ ਕੇ ਜਾਣਾ ਚਾਹੀਦਾ ਹੈ ਆਸਥਾ ਰੱਖ ਕੇ ਜਾਣਾ ਚਾਹੀਦਾ ਹੈ ਕਿਨਿਕ ਸਪੌਟ ਜਿਹੜਾ ਸਮਝ ਕੇ ਜਾਣਾ ਨਹੀਂ ਹੈ ਇਹ ਠੀਕ ਨਹੀਂ ਹੈ ਇਸ ਕਰਕੇ ਮੈਂ ਇਹੋ ਅਪੀਲ ਕਰਦਾ ਹਾਂ ਜਿਹੜੇ ਸਿੱਖ ਨੇ ਉਹਨਾਂ ਨੂੰ ਵੀ ਔਰ ਖਾਸ ਤੌਰ ਤੇ ਜਿਹੜੇ ਗੈਰ ਸਿੱਖ ਸੱਚਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਆਉਂਦੇ ਨੇ ਉਹਨਾਂ ਨੂੰ ਇਹੋ ਹੀ ਅਸੀਂ ਅਪੀਲ ਕਰਦੇ ਆ ਕਿ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਟੂਰਿਸਟ ਪਲੇਸ ਜਿਹੜਾ ਬਿਲਕੁਲ ਨਹੀਂ ਹੈ ਇਹ ਆਸਥਾ ਦਾ ਕੇਂਦਰ ਹੈ ਸ਼ਰਧਾ ਦਾ ਕੇਂਦਰ ਹੈ ਇਹ ਬੰਦਗੀ ਦਾ ਘਰ ਹੈ ਭਗਤੀ ਦਾ ਘਰ ਹੈ ਇਹ ਰੋਹਾਨੀਅਤ ਦਾ ਕੇਂਦਰ ਹੈ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਣਾ ਚਾਹੀਦਾ ਜੀ ਅਕਾਲੀ ਦਲ ਨੇ ਅਪਰੋਚ ਕੀਤੀ ਆ ਚਾਹੇ ਦਾ ਤੁਸੀਂ ਕਹਿ ਕਿ ਅੱਜ ਦੀ ਮੀਟਿੰਗ ਬਾਰੇ ਪਤਾ ਨਹੀਂ ਹੈ ਕਿ ਇਹਨਾਂ ਨੇ ਮੀਟਿੰਗ ਕੋਈ ਸੱਦੀ ਹੈ ਅਤਸਰੀ ਦੇਖਿਆ ਗਿਆ ਕਿ ਤੁਸੀਂ ਪੰਥਕ ਹੋਕਾ ਦਿੰਦੇ ਰਹੇ ਹੋ ਜਿਹੜੂ ਜਸਵੰਤ ਸਿੰਘ ਅਕਾਲ ਤਖਤ ਸਾਹਿਬ ਰਹੇ ਹੋ ਹਲੇ ਵੀ ਦਿੰਦੇ ਹੋ ਪਰ ਇੱਥੇ ਤੁਸੀਂ ਅਕਾਲੀ ਦਲ ਦਾ ਬੋਲਬਾਲਾ ਵੀ ਤੁਸੀਂ ਕਰਦੇ ਰਹੇ ਹੋ ਬੋਲਬਾਲੇ ਤੋਂ ਭਾਵ ਇਹ ਹੈ ਕਿ ਕੱਲ੍ਹ ਤੱਕ ਤਕਰਾ ਕੀਤਾ ਜਾਵੇ ਅਕਾਲੀ ਦਲ ਨੂੰ ਨਹੀਂ ਜਿਹੜੀ ਤਕਰਾ ਕੀਤਾ ਜਾਵੇ ਕਿਉਂਕਿ ਇੱਕੋ ਇੱਕ ਪਾਰਟੀ ਹੈ ਸਿੱਖਾਂ ਦੀ ਪਰ ਅੱਜ ਉਸ ਦੇ ਵਿੱਚ ਪਾੜ ਪਿਆ ਹੈ ਕਈ ਜਾਣੇ ਵੱਖ ਹੋਏ ਨੇ ਕਈ ਉਸ ਦੇ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਕਰ ਰਹੇ ਨੇ ਪਰ ਤੁਹਾਨੂੰ ਕਈ ਅਸਾਰਾਂ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਹਰਪ੍ਰੀਤ ਸਿੰਘ ਜਸਤਾਰ ਨੂੰ ਹੀ ਪ੍ਰਧਾਨ ਬਣਾ ਦੇਣਾ ਚਾਹੀਦਾ ਇਸ ਤੇ ਤੁਹਾਡਾ ਕੀ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਰਾਸੀ ਜਮਾਤ ਹੈ ਇਹ ਕਿਸੇ ਵੀ ਕੀਮਤ ਦੇ ਉੱਤੇ ਦੇ ਲੀਡਰਸ਼ਿਪ ਦੇ ਹੱਥ ਪੇਤ ਉੱਭਰੇ ਆ ਤਾਂ ਜਿਹੜੇ ਪਾਰਟੀ ਦੇ ਵਿੱਚ ਸਿਆਣੇ ਜਿਹੜੇ ਲੀਡਰ ਹੈ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਬੰਦ ਕਮਰਾ ਬੈਠਣ ਤੇ ਜਿਹੜੇ ਵੀ ਕੋ ਮਾਰੇ ਮੋਟੇ ਆਪਸ ਦੇ ਵਿੱਚ ਕੋਈ ਮਤਭੇਦ ਹੈ ਕੋਈ ਗੈਰ ਸਿਧਾਂਤਕ ਹੈ ਜਿੰਨੇ ਵੀ ਮਤਭੇਦ ਹੈ ਉਹਨਾਂ ਨੂੰ ਆਪਸ ਦੇ ਵਿੱਚ ਬੈਠ ਕੇ ਸੁਲਝਾਉਣ ਪਾਰਟੀ ਦਾ ਦੁਫਾੜ ਹੋਣਾ ਜਿਹੜਾ ਹੈ ਇਹ ਬਹੁਤ ਮੰਦ ਭਾਗ ਹੈ ਪਾਰਟੀ ਦੁਫਾੜ ਨਹੀਂ ਹੋਣੀ ਚਾਹੀਦੀ ਕਿਉਂਕਿ ਸਿੱਖਾਂ ਦੀ ਰਾਸੀ ਜਮਾਤ ਹੈ ਸਿੱਖਾਂ ਦੀ ਰਾਸੀ ਜਮਾਤ ਦੇ ਵਿੱਚ ਦੁਫੇੜ ਪੈਣਾ ਜਿਹੜਾ ਇਹ ਬਹੁਤ ਗਲਤ ਗੱਲ ਹੈ ਤੁਹਾਨੂੰ ਅਪਰੋਚ ਕੀਤੀ ਗਈ ਹੈ ਜੀ ਕਾਲੀਦਾਰ ਵੱਲੋਂ ਤੁਹਾਨੂੰ ਅਪਰੋਚ ਕੀਤੀ ਗਈ ਹੈ ਜੀ ਮੇਰੇ ਤੱਕ ਅਜੇ ਤੱਕ ਕੋਈ ਅਪਰੋਚ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਕੀਤੀ ਗਈ ਜੇ ਸਮੁੱਚੀ ਅਕਾਲੀ ਲੀਡਰਸ਼ਿਪ ਸਮੁੱਚੀ ਅਕਾਲੀ ਲੀਡਰਸ਼ਿਪ ਜਿਹੜੀ ਹੈ ਕੋਈ ਅਪਰੋਚ ਕਰਦੀ ਹੈ ਫਿਰ ਵਿਚਾਰ ਕੀਤਾ ਜਾ ਸਕਦਾ ਹੈ ਵਰਨਾ ਟੜਿਆਂ ਦੇ ਵਿੱਚ ਰਾਜਨੀਤੀ ਕਰਨੀ ਜਾਂ ਟੜਿਆਂ ਦੀ ਰਾਜਨੀਤੀ ਕਰਨੀ ਬਹੁਤੀ ਸੌਖੀ ਹੈ। ਭਾਈ ਅਮਰਜੀਤ ਪ੍ਰਧਾਨ ਤੋਂ ਹਲੇ ਤੱਕ ਵੀ ਛੱਡਿਆ ਗਿਆ। ਯਾਰ ਉਹਨਾਂ ਨੇ ਚਾਹਦੇ ਹੋਏ ਕਿ ਇਹ ਦੇਖੋ। ਭਾਈ ਅਮਰਜੀਤ ਦਾ ਕਰਨ। ਨਾ ਹੀ ਸੋਚ ਕਾਈ ਗਈ ਹੈ। ਉਹ ਹਲੇ ਵੀ ਜੇਲ੍ਹ 'ਚ ਬੰਦ ਨੇ। ਉਧਰੋਂ ਕਈ ਉਹਨਾਂ ਦੇ ਪੰਥਕ ਜਿਹੜੇ ਲੀਡਰ ਨੇ ਉਹਨਾਂ ਨੇ ਡੇਰਾ ਬਾਬਾ ਨਾਨਕ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਬਰਨਾਲਾ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਉਹ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਦੋਰੇ ਮਾਪਦੰਡ ਵਰਤਦੀ ਹੈ। ਭਾਰਤ ਦੇ ਦੂਜੇ ਸੂਬਿਆਂ ਦੇ ਵਿੱਚ ਵਿੱਚ ਹੋ ਰਿਹਾ ਹੈ। ਪਰ ਪੰਜਾਬ ਦੇ ਵਿੱਚ ਜਿੰਨਾ ਮਰਜੀ ਸਮਾਜ ਜਿਹੜਾ ਸਿੱਖ ਨੌਜਵਾਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਐਨਐਸਏ ਵਧਾਉਣਾ ਚਾਹੁੰਦੇ ਤੇ ਸਰਕਾਰਾਂ ਜਿਹੜੀਆਂ ਵਧਾਈ ਜਾਂਦੀਆਂ ਗੈਰ ਕਾਨੂੰਨੀ ਵੀ ਹੈ। ਮੈਨੂੰ ਭਾਈ ਅਮਰਪਾਲ ਸਿੰਘ ਨੂੰ ਹੁਣ ਲੋਕਾਂ ਨੇ ਐਮਬੀਬੀ ਚੁਣਿਆ ਤੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਜਿਹੜਾ ਜਲਦ ਜੋ ਜਲਦ ਰਿਹਾ ਕਰੇ। ਇਹ ਲੱਗਦਾ ਵੀ ਸੁਖਬੀਰ ਬਾਦਲ ਦਾ ਜ਼ਿਕਰ ਹੋ ਰਿਹਾ ਵੀ ਪ੍ਰਧਾਨਗੀ ਦੇ ਉੱਤਰ ਚ ਲਾਂਬੇ ਕਰ ਦਿਓ। ਪਾਣੀ ਗਪੀਰ ਬਾਦਲ ਨੂੰ ਕਹਿੰਦੇ ਪ੍ਰਧਾਨਗੀ ਤੋਂ ਲਾਂਭੇ ਕਰ ਦੋ। ਵਾਕਈ ਕਾਲੀਦਨ ਕੋ ਸੁਖਬੀਰ ਬਾਦਲ ਹੋਣਾ ਕੋ ਗਲਤੀਆਂ ਹੋਈਆਂ ਜੀ। ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਪਰ ਮੈਂ ਕਹਿਣਾ ਚਾਹੁੰਦਾ ਇਹ ਪਾਰਟੀ ਤੂਫਾਨ ਨਹੀਂ ਹੋਣੀ ਚਾਹੀਦੀ। ਔਰ ਦੋਨਾਂ ਧੜਿਆਂ ਦੇ ਲੀਡਰ ਸਹਿਬਾਨ ਨੂੰ ਬੰਦ ਕਮਰਾ ਬੈਠ ਕੇ ਆਪਸ ਦੇ ਵਿੱਚ ਬੈਠ ਕੇ ਸਿਆਣੇ ਬੰਦਿਆਂ ਨੂੰ ਜਿਹੜਾ ਵਾਪਸ ਲਜਾਉਣਾ ਚਾਹੀਦਾ। ਮੈਂ ਕਹਿ ਦਿੰਦਾ ਤੁਹਾਡਾ ਕੀ ਕਹਿਣਾ ਹੈ ਕਿਉਂਕਿ ਨਾਇਬ ਸਿੰਘ ਸੈਣੀ ਇੱਥੇ ਆਉਂਦੇ ਨੇ ਆਗੇ ਕਹਿੰਦੇ ਨੇ ਕਿਉਂਕਿ ਤੁਸੀਂ ਹਮੇਸ਼ਾ ਹੀ ਹੌਕਾ ਦਿੱਤਾ ਕਿ ਬੂਟੇ ਲਗਾਓ ਔਰ ਤੋਂ ਵੱਧ ਪਾਣੀ ਦੀ ਬਚਤ ਕਰੋ ਤੁਸੀਂ ਕਿਸਾਨਾਂ ਨੂੰ ਵੀ ਕਹਿ ਜੇ ਨਹੀਂ ਪਸਨ ਕਾਟ ਤਾਂ ਨਹੀਂ ਲੈਂਦੀਆਂ ਨੇ ਉਹ ਡਜਾਉ ਕਰੋ ਪਰ ਇਹ ਜਾਈਪਿੰਗ ਸੈਣੀ ਆਉਂਦੇ ਨੇ ਸੱਜਣ ਜੀ ਸ੍ਰੀਮਨ ਦੱਸਿਆ ਮੱਖਾ ਦੇਖਦੇ ਜਾਂਦੇ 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 ਕਿ ਹਰਿਆਣਾ ਜਿਹੜਾ ਛੋਟਾ ਭਰਾ ਹੈ ਤੇ ਪੰਜਾਬ ਵੱਡਾ ਭਰਾ ਹੈ ਪੰਜਾਬ ਦਾ ਹੱਕ ਬਣਦਾ ਹੈ ਕਿ ਹਰਿਆਣੇ ਨੂੰ ਛੋਟੇ ਭਰਾ ਨੂੰ ਪਾਣੀ ਦੇਵੇ ਮੈਂ ਦੇਖ ਰਿਹਾ ਦੇਖੋ ਅੱਜ ਵੀ ਵਾਧੂ ਪਾਣੀ 흘ਲੀ ਹੈ ਦਾ ਪਾਣੀ ਹੈ ਇਹ ਵੀ ਥੱਲੇ ਪੰਜਾਬ ਦੇ ਕੁਦਰਤੀ ਵਾਸਤਵੌਰ ਤੇ ਪਿੰਡਾਂ ਦੇ ਪੰਜਾਬ ਦੇ ਕੋਲ ਐਸੋਲੇ ਜਿਹੜਾ ਵਾਧੂ ਪਾਣੀ ਬਿਲਕੁਲ ਨਹੀਂ ਹੈ ਪਹਿਲਾਂ ਪੰਜਾਬ ਦੀਆਂ ਜਿਹੜੀਆਂ ਫਸਲਾਂ ਨੇ ਉਹ ਪਾਣੀ ਤੋਂ ਬਿਨਾ ਜਿਹੜੀਆਂ ਅੱਜ ਦੇਖਦੇ ਬਰਬਾਦ ਹੋ ਰਹੀਆਂ ਝੋਨਾ ਜਿਹੜਾ ਪੰਜਾਬ ਨੂੰ ਲੈ ਕੇ ਡੁੱਬ ਰਿਹਾ ਤੇ ਸਾਨੂੰ ਵੀ ਜਿਹੜਾ ਕੁਝ ਨਾ ਕੁਝ ਪਾਣੀ ਨੂੰ ਬਚਾਉਣ ਦੀ ਜਿਹੜੀ ਹੈ ਉਹ ਸਮਝ ਰੱਖਣੀ ਚਾਹੀਦੀ ਹੈ ਝੋਨੇ ਵਰਗੀਆਂ ਫਸਲਾਂ ਜਿਹੜੀਆਂ ਪੰਜਾਬ ਲਈ ਮਾਰੂ ਹੈ ਔਰ ਜਿਹੜੀਆਂ ਪਾਣੀ ਲਈ ਮਾਰੂ ਬਹੁਤ ਖਪਤ ਕਰਦੀਆਂ ਇਸ ਤੋਂ ਇਲਾਵਾ ਇੰਡਸਟਰੀ ਜਿਹੜੀ ਹੈ ਉਹ ਬਹੁਤ ਪਾਣੀ ਜਿਹੜੀ ਹੈ ਉਹ ਪੀਂਦੀ ਹੈ ਤੇ ਪਾਣੀ ਨੂੰ ਗੰਦਲਾ ਵੀ ਕੀਤਾ ਜਾ ਰਿਹਾ ਅੱਜ ਪਾਣੀ ਨੂੰ ਬਚਾਉਣ ਦੀ ਬਹੁਤ ਲੋੜ ਹੈ ਜਿਹੜੀਆਂ ਦੇ ਵਿੱਚ ਵਾਧੂ ਪਾਣੀ ਹੋਏ ਜਿਹੜੀਆਂ ਸਰਸਾ ਮਾਪੇ ਹੁਣ ਮੰਗਣੀ ਹੈ ਮੋਂ ਮੰਗਣ ਲੱਗੇ ਤੁਹਾਨੂੰ ਲੱਗਦਾ ਵੀ ਵਾਕਈ ਕਲਿਆ ਤੋਂ ਗਲਤੀਆਂ ਹੋਈਆਂ ਨੇ ਮੈਨੂੰ ਨਹੀਂ ਪਤਾ ਗਲਤੀਆਂ ਹੋਈਆਂ ਨਹੀਂ ਹੋਈਆਂ ਉਹ ਤਾਂ ਲੀਡਰ ਸਾਹਿਬਾਨ ਜਾਣਦੇ ਆ ਫਿਰ ਮਾਫੀ ਕਾਢੀ ਜੀ ਫਿਰ ਫਿਰ ਮਾਫੀ ਕਾਢੀ ਮੰਗੋ ਉਹ ਦੱਸਣਗੇ ਆ ਕਿ ਉਹ ਕਾਦੀ ਗਲਤੀ ਦੀ ਕੀ ਗਲਤੀ ਕੀ ਹੈ ਕਿ ਫਿਰ ਲੀਡਰ ਜੀ ਤੁਹਾਡੇ ਤੱਕ ਪਹੁੰਚ ਗਈ ਹੈ ਜੇ ਪਰ ਗਾੜੀ ਪਰ ਗਾੜੀ ਨੂੰ ਲੈ ਕੇ ਕਈ ਤੁਹਾਡੇ ਤੱਕ ਆ ਰਹੀ ਹੈ ਫਿਰ ਕਰ ਲੈ ਮਨੋਜ ਦਲ ਦਾ ਪ੍ਰਧਾਨ ਬਣਨ ਦੀ ਤੇ ਤੁਸੀਂ ਤਿਆਰ ਹੋ ਕਿ ਕਿ ਤੁਸੀਂ ਕਹਿੰਦੇ ਉਸ ਮੈਂ ਪਹਿਲਾਂ ਕਹਿ ਚੁੱਕਿਆ ਤੁਹਾਡੇ ਚੁੱਕੇ ਜੀ ਪ੍ਰਚਾਰ ਕੀਤੀ ਜਾ ਸਕਦੀ ਹੈ ਕਰਨੀ ਜਾਂ ਰਾਜਨੀਤਿਕ ਕਰਨੀ ਚਾਹਲ ਪਈ ਹੈ